ਡੇਰਾ ਰਾਧਾ ਸੁਆਮੀ ਵਿਖੇ ਮੌਜੂਦ ਹਾਂ, ਜਿੱਥੇ ਵੱਡੀ ਖਬਰ ਇਸ ਵੇਲੇ ਦੀ ਆਪਣੇ ਦਰਸ਼ਕਾਂ ਨਾਲ ਸਾਂਝੀ ਕਰ ਰਹੇ ਹਾਂ। ਡੇਰਾ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਵੱਲੋਂ ਜਿਹੜਾ ਆਪਣੇ ਉੱਤਰਾਧਿਕਾਰੀ ਦਾ ਐਲਾਨ ਕ- ਜਿਹੜਾ ਕਰ ਦਿੱਤਾ ਗਿਆ ਹੈ। ਹੁਣੇ ਹੁਣੇ ਜਿਹੜੀ ਸੂਤਰਾਂ ਦੇ ਹਵਾਲੇ ਨਾਲ ਮੀਟਿੰਗ ਹੋਈ ਹੈ ਤੇ ਉਸ ਮੀਟਿੰਗ ਤੋਂ ਬਾਅਦ ਇੱਕ ਜਿਹੜਾ ਇਹ ਪਬਲਿਕ ਨੋਟ ਜਿਹੜਾ ਕੱਢਿਆ ਜਾਂਦਾ ਹੈ। ਕੈਮਰਾਮੈਨ ਨੂੰ ਕਹੂੰਗਾ ਤਸਵੀਰਾਂ ਸਾਂਝੀਆਂ ਕਰਨ ਨੂੰ। ਇਸ ਵੇਲੇ ਜਿਹੜਾ ਅਸੀਂ ਇਹ ਬਿਆਸ ਦੇ ਉੱਤੇ ਮੌਜੂਦ ਹਾਂ, ਜਿੱਥੇ ਬਿਆਸ ਇਹ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਸੇਵਾਦਾਰ ਵੀ ਜਿਹੜੇ ਬਿਆਸ ਆਪਣੀ ਸੇਵਾ ਤੇ ਲੱਗੇ ਹੋਏ ਨੇ। ਕਿਸੇ ਨੂੰ ਕੋਈ ਜਿਹੜੀ ਖਬਰ ਨਹੀਂ ਸੀ ਕਿ ਕੀ ਹੋਣਾ ਹੈ ਜਾਂ ਕੋਈ ਇਸ ਤਰ੍ਹਾਂ ਦੀ ਕਹਿ ਲਈਏ ਕਿ ਪਹਿਲਾਂ ਤੋਂ ਕਿਸੇ ਨੂੰ ਵੀ ਸੂਚਿਤ ਨਹੀਂ ਕੀਤਾ ਗਿਆ। ਇਸ ਐਤਵਾਰ ਨੂੰ ਜਿਹੜਾ ਭੰਡਾਰਾ ਹੈ ਅਤੇ ਭੰਡਾਰੇ ਦੇ ਉੱਤੇ ਦੂਰ ਦੂਰ ਤੋਂ ਜਿਹੜੀਆਂ ਸੰਗਤਾਂ ਆਉਂਦੀਆਂ ਨੇ, ਸੰਗਤਾਂ ਵੀ ਇਸ ਵੇਲੇ ਅਚੰਭੇ ਵਿੱਚ ਨੇ। ਇਹ ਤਸਵੀਰਾਂ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਸੰਗਤਾਂ ਆ ਰਹੀਆਂ ਨੇ, ਇਹ ਜਾ ਰਹੀਆਂ ਨੇ। ਪ੍ਰੈਸ ਨੋਟ ਜਿਹੜਾ ਡੇਰੇ ਵੱਲੋਂ ਰਿਲੀਜ਼ ਕੀਤਾ ਗਿਆ ਹੈ, ਡੇਰਾ ਮੁਖੀ ਨੇ ਜਿੱਦਾਂ ਅਪੀਲ ਕੀਤੀ ਹੈ ਲੋਕਾਂ ਨੂੰ ਕਿ ਜਿੱਦਾਂ ਤੁਸੀਂ ਪਿਆਰ ਮੈਨੂੰ ਦਿੱਤਾ ਹੈ, ਉਸ ਤਰ੍ਹਾਂ ਦਾ ਹੀ ਪਿਆਰ ਜਿਹੜਾ ਹੈ ਜਸਦੀਪ ਸਿੰਘ ਗਿੱਲ, ਜਿਨ੍ਹਾਂ ਨੂੰ ਇਹ ਨਵੇਂ ਡੇਰਾ ਮੁਖੀ ਵਜੋਂ ਆਪਣੇ ਉੱਤਰਾਧਿਕਾਰੀ ਵਜੋਂ ਐਲਾਨਿਆ ਗਿਆ ਹੈ, ਉਹਨਾਂ ਨੂੰ ਜਿਹੜਾ ਨ- ਪਿਆਰ ਦਿੱਤਾ ਜਾਊਗਾ। ਇਹ ਜਸਦੀਪ ਸਿੰਘ ਗਿੱਲ ਦੀ ਗੱਲ ਕਰੀਏ ਤਾਂ ਜਸਦੀਪ ਸਿੰਘ ਗਿੱਲ ਹੁਣ ਨਵੇਂ ਮੁਖੀ ਜਿਹੜੇ ਉੱਤਰਾਧਿਕਾਰੀ ਵਜੋਂ ਹੋਣਗੇ। ਇਹ ਜਸਦੀਪ ਸਿੰਘ ਗਿੱਲ ਬਾਰੇ ਜਿਹੜੀ ਜਾਣਕਾਰੀ ਨਿਕਲ ਕੇ ਸਾਹਮਣੇ ਆਊਗੀ, ਉਹ ਵੀ ਆਪਣੇ ਦਰਸ਼ਕਾਂ ਨਾਲ ਸਾਂਝੀ ਕਰਾਂਗੇ। ਇਸ ਐਤਵਾਰ ਨੂੰ ਜਿਹੜਾ ਡੇਰਾ ਬਿਆਸ ਵਿਖੇ ਬਾਬਾ ਜੀ ਵੱਲੋਂ ਸਤਸੰਗ ਜਿਹੜਾ ਕਰਨ ਦਾ ਜਿਹੜਾ ਸਮਾਂ ਨਿਰਧਾਰਤ ਕੀਤਾ ਗਿਆ ਸੀ। ਡੇਰੇ ਵਿੱਚ ਸਤਸੰਗ ਹੁੰਦਾ ਹੈ, ਸਤਸੰਗ ਤੋਂ ਇੱਕ ਦਿਨ ਪਹਿਲਾਂ ਜਿਹੜੀ ਸੇਵਾ ਹੁੰਦੀ ਹੈ, ਸੇਵਾ ਦੇ ਵਿੱਚ ਇਹ ਡੇਰਾ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਜਿਹੜਾ ਦ- ਕਹਿ ਲਈਏ ਕਿ ਦਰਸ਼ਨ ਦਿੰਦੇ ਨੇ ਸੰਗਤਾਂ ਨੂੰ ਆ ਕੇ। ਸੰਗਤਾਂ ਦੂਰ ਦੂਰ ਤੋਂ ਆਉਂਦੀਆਂ ਨੇ। ਤਸਵੀਰਾਂ ਵਿੱਚ ਸ਼ੇਅਰ ਕਰ ਦਿੰਦਾ ਹੈ। ਸੰਗਤਾਂ ਨਾਲ ਵੀ ਇੱਥੇ ਗੱਲ ਕਰਨ ਦੀ ਕੋਸ਼ਿਸ਼ ਕੀਤੀ ਗਈ, ਸੰਗਤਾਂ ਆਪ ਅਚੰਭੇ ਦੇ ਵਿੱਚ ਨੇ ਕਿ ਇਹ ਕੀ ਹੋਇਆ, ਕਿਉਂਕਿ ਕੋਈ ਵੀ ਖਬਰ ਨਹੀਂ ਸੀ। ਇਹ ਜਿਹੜਾ ਇਹ ਨੋਟ ਰਿਲੀਜ਼ ਕੀਤਾ ਗਿਆ, ਉਸ ਦੇ ਉੱਤੇ ਵੀ ਜਿਹੜਾ ਆਪਣੇ ਦਰਸ਼ਕਾਂ ਨੂੰ ਦੱਸ ਦੇਵਾਂ ਕਿ ਇਹ ਜਿਹੜਾ ਨਿਕਲ ਕੇ ਸ- ਸਾਹਮਣੇ ਆ ਰਿਹਾ ਹੈ, ਉਸ 'ਚ ਇਮੀਡੀਏਟਲੀ ਸ਼ਬਦ ਵਰਤਿਆ ਗਿਆ ਕਿ ਤੁਰੰਤ ਪ੍ਰਭਾਵ ਨਾਲ ਜਿਹੜਾ ਇਹ ਚੀਜ਼ ਲਾਗੂ ਹੁੰਦੀ ਹੈ। ਤੁਰੰਤ ਪ੍ਰਭਾਵ ਦਾ ਸ਼ਬਦ ਵਰਤਣਾ ਵੀ ਕਿਤੇ ਨਾ ਕਿਤੇ ਸੰਗਤਾਂ ਦੇ ਵਿੱਚ ਇੱਕ ਦੁਚਿੱਤੀ ਜੀ ਕਿ ਬਾਬਾ ਜੀ ਠੀਕ ਨੇ, ਨਹੀਂ ਠੀਕ। ਸੰਗਤਾਂ ਨੂੰ ਇਸ ਟਾਈਮ ਸਮਝ ਕੁਛ ਨਹੀਂ ਆ ਰਿਹਾ। ਤਸਵੀਰਾਂ ਵਿੱਚ ਸ਼ੇਅਰ ਕਰ ਰਿਹਾ, ਸੰਗਤਾਂ ਜਿਹੜੀਆਂ ਬੱਸਾਂ ਬਿਆਸ ਦੀਆਂ ਆ ਜਾ ਰਹੀਆਂ ਨੇ ਸੰਗਤਾਂ ਦੀਆਂ, ਕਿਉਂਕਿ ਇਸੇ ਭੰਡਾਰਾ ਹੈ, ਦੂਰੋਂ ਦੂਰ ਤੋਂ ਸੰਗਤਾਂ ਆਉਂਦੀਆਂ ਨੇ, ਰਾਜਸਥਾਨ, ਹਿਮਾਚਲ ਦੇ ਵਿੱਚੋਂ, ਜੰਮੂ ਦੇ ਵਿੱਚੋਂ, ਯੂਪੀ ਦੇ ਵਿੱਚੋਂ, ਅਹ ਵਿਦੇਸ਼ ਤੋਂ ਜਿਹੜੀਆਂ ਸੰਗਤਾਂ ਆਉਂਦੀਆਂ ਨੇ ਭੰਡਾਰੇ ਦੇ ਵਿੱਚ ਅਤੇ ਬਾਬਾ ਜੀ ਦਾ ਜਿਹੜਾ ਸਤਸੰਗ ਸੁਣਦੀਆਂ ਨੇ ਜਾਂ ਇੱਥੇ ਰਹਿ ਕੇ ਸੇਵਾ ਕਰਦੀਆਂ ਨੇ। ਇਹ ਸੇਵਾਦਾਰਾਂ ਨੂੰ ਵੀ ਗੱਲ ਕਰਨ ਦੀ ਕੋਸ਼ਿਸ਼ ਜਿੱਥੇ ਕੀਤੀ ਗਈ, ਉਹਨਾਂ ਨੂੰ ਵੀ ਇਸ ਬਾਰੇ ਕੁਛ ਨਹੀਂ ਪਤਾ ਸੀ, ਕਿਉਂਕਿ ਕੋਈ ਹਿੰਟ ਨਹੀਂ ਸੀ ਪਹਿਲਾਂ ਵੀ। ਡੇਰੇ ਅੰਦਰ ਰਹਿਣ ਵਾਲੇ ਜਿਹੜੇ ਲੋਕ ਨੇ, ਉਹਨਾਂ ਨੂੰ ਵੀ ਕੁਛ ਨਹੀਂ ਪਤਾ ਸੀ। ਇਸ ਟਾਈਮ ਜਿਹੜੀ ਗੱਲ ਕਰਨ ਦੀ ਕਿਸੇ ਨਾਲ ਕੋਸ਼ਿਸ਼ ਕੀਤੀ ਗਈ, ਉਹਨਾਂ ਦਾ ਵੀ ਕਹਿਣਾ ਕਿ ਸਾਨੂੰ ਕੁਛ ਸਮਝ ਹੀ ਨਹੀਂ ਆ ਰਿਹਾ। ਲੋਕ ਇਹ ਬੜੇ ਇਮੋਸ਼ਨਲ ਨੇ, ਰੋ ਰਹੇ ਨੇ ਕਿ ਬਾਬਾ ਜੀ ਨੇ ਕਿਉਂ ਇਦਾਂ, ਮਤਲਬ ਕਿ ਬਾਬਾ ਜੀ ਸਾਨੂੰ ਛੱਡ ਕੇ ਚੱਲੇ ਨੇ, ਕਿਉਂਕਿ ਲੋਕ ਦੁਚਿੱਤੀ ਵਿੱਚ ਨੇ ਕਿ ਇਹ ਬਾਬਾ ਜੀ ਨੇ ਤੁਰੰਤ ਫੈਸਲਾ ਕਿਉਂ ਲਿਆ, ਕਿਉਂਕਿ ਬਾਬਾ ਜੀ ਹੁਣ ਠੀਕ ਵੀ ਨੇ। ਇਹ ਇਸ ਕਰਕੇ ਕੁਝ ਲੋਕਾਂ ਨੂੰ ਵੀ, ਜਿਹੜੀ ਸੰਗਤਾਂ ਨੂੰ ਵੀ ਕੁਝ ਸਮਝ ਨਹੀਂ ਆ ਰਿਹਾ। ਇਹ ਇਸੇ ਟਾਈਮ ਅਸੀਂ ਬਿਆਸ ਵਿਖੇ ਮੌਜੂਦ ਹਾਂ। ਹੁਣ ਗੱਲ ਕਰ ਲਈਏ, ਬਿਆਸ ਇੱਥੋਂ ਸ਼ੁਰੂਆਤ ਹੁੰਦੀ ਹੈ। ਲੋਕਾਂ ਨੂੰ ਵੀ, ਜਿਹੜੀ ਸੰਗਤਾਂ ਨੂੰ ਵੀ ਕੁਝ ਸਮਝ ਨਹੀਂ ਆ ਰਿਹਾ। ਇਹ ਇਸੇ ਟਾਈਮ ਅਸੀਂ ਬਿਆਸ ਵਿਖੇ ਮੌਜੂਦ ਹਾਂ। ਹੁਣ ਗੱਲ ਕਰ ਲਈਏ, ਬਿਆਸ ਇੱਥੋਂ ਸ਼ੁਰੂਆਤ ਹੁੰਦੀ ਹੈ ਡੇਰੇ ਦੀ, ਸੰਗਤਾਂ ਸੇਵਾ ਕਰ ਰਹੀਆਂ ਨੇ। ਇੱਥੇ ਜਿਹੜਾ ਕਾਫੀ ਰਸ਼ ਹੁੰਦਾ ਹੈ ਭੰਡਾਰੇ ਵਾਲੇ ਦਿਨ। ਗੱਲ ਕਰ ਲਾਂ, ਅੱਜ ਜਿਹੜਾ ਨੋਟ ਆਂਦਾ, ਇੱਕਦਮ ਖਬਰ ਆਂਦੀ ਹੈ ਕਿ ਇਹ ਰਗ ਰਾਧਾ ਸੁਆਮੀ ਸਤਸੰਗ ਬਿਆਸ ਦੇ ਸਰਪ੍ਰਸਤ ਬਾਬਾ ਗੁਰਿੰਦਰ ਸਿੰਘ ਢਿੱਲੋਂ ਵੱਲੋਂ ਜਿਹੜਾ ਆਪਣਾ ਉੱਤਰਾਧਿਕਾਰੀ ਦਾ ਜਿਹੜਾ ਐਲਾਨ ਕੀਤਾ ਗਿਆ, ਤਾਂ ਸਭ ਇਹ ਹੱਕੇ ਬੱਕੇ ਰਹਿ ਜਾਂਦੇ ਨੇ ਕਿ ਇਹ ਇੱਕਦਮ ਜਿਹੜੀ ਇਹ ਤਸਵੀਰਾਂ ਜਿਹੜੀਆਂ ਆਈਆਂ ਨਿਕਲ ਕੇ ਨਵੇਂ ਡੇਰਾ ਮੁਖੀ ਦੀਆਂ, ਉਹ ਹੈਰਾਨ ਕਰਨ ਵਾਲੀਆਂ ਸਨ, ਕਿਉਂਕਿ ਕਿਸੇ ਨੂੰ ਵੀ ਜਿਹੜਾ ਇਸ ਦਾ ਕੋਈ ਇਲਮ ਨਹੀਂ ਸੀ ਮਾੜਾ ਮੋਟਾ ਵੀ ਕਿ ਇਹ ਕੀ ਹੋਣ ਵਾਲਾ ਹੈ। ਬਾਬਾ ਜੀ ਨੇ ਇਹ ਵੀ ਕਿਹਾ ਕਿ ਤੁਰੰਤ ਪ੍ਰਭਾਵ ਨਾਲ ਜਿਹੜਾ ਸਰਪ੍ਰਸਤ ਦੀ ਥਾਂ ਲੈਣਗੇ। ਤੇ ਸਰਦਾਰ ਜਸਦੀਪ ਸਿੰਘ ਜੀ ਜੋ ਨਵੇਂ ਡੇਰਾ ਮੁਖੀ ਬਣੇ ਨੇ, ਉਹ ਤੁਰੰਤ ਪ੍ਰਭਾਵ ਨਾਲ ਜਿਹੜਾ ਸਰਪ੍ਰਸਤ ਦੀ ਜਗ੍ਹਾ ਲੈਣਗੇ, ਉਹ ਨਾਮਦਾਨ ਦੀ ਵੰਡ ਕਰਨਗੇ। ਇਹ ਤੁਰੰਤ ਪ੍ਰਭਾਵ ਨਾਲ ਇਹ ਕਿਤੇ ਨਾ ਕਿਤੇ ਜਿਹੜਾ ਇਹ ਇਹ ਸੰਗਤਾਂ ਵੀ ਇਸ ਟਾਈਮ ਅਚੰਭੇ ਵਿੱਚ ਨੇ ਕਿ ਇਹ ਕਿਉਂ ਹੋਇਆ, ਬਾਬਾ ਜੀ ਨੇ ਕਿਉਂ ਇਦਾਂ ਕੀਤਾ। ਇਹ ਵੱਡੀ ਜਿਹੜੀ ਖਬਰ ਆਪਣੇ ਇਸ ਟਾਈਮ ਦਰਸ਼ਕਾਂ ਨਾਲ ਜਿਹੜੀ ਸਾਂਝੀ ਕਰ ਰਹੇ ਹਾਂ ਕਿ ਜੋ ਅਗਲੀ ਅਪਡੇਟ ਆਏਗੀ, ਉਹ ਵੀ ਜਿਹੜੀ ਜਲਦ ਤੋਂ ਜਲਦ ਆਪਣੇ ਦਰਸ਼ਕਾਂ ਨਾਲ ਸਾਂਝੀ ਕਰਨ ਦੀ ਕੋਸ਼ਿਸ਼ ਕਰਾਂਗੇ। ਸੂਤਰਾਂ ਦੇ ਹਵਾਲੇ ਨਾਲ ਇਹੀ ਪਤਾ ਲੱਗਦਾ ਕਿ ਹਜੇ ਤੱਕ ਸੰਗਤਾਂ ਨੂੰ ਕੁਝ ਸਮਝ ਨਹੀਂ ਆ ਰਿਹਾ ਕਿ ਡੇਰਾ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਨੇ ਕਿਉਂ ਇਦਾਂ ਜਿਹੜਾ ਕੀਤਾ, ਇੱਕਦਮ ਜਿਹੜਾ ਇਹ ਫੈਸਲਾ ਕਿਉਂ ਰਿਹਾ, ਕਿਉਂਕਿ ਪਿੱਛੇ ਜੀ ਜਿਹੜੀ ਸਿਹਤ ਸੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਦੀ, ਉਹ ਜਿਹੜੀ ਠੀਕ ਨਹੀਂ ਰਹੀ ਸੀ, ਪਰ ਹੁਣ ਜਿਹੜੀ ਸਿਹਤ ਦੀ ਅਪਡੇਟ ਸੀ ਉਹ ਵੀ ਕਿਤੇ ਨਾ ਕਿਤੇ ਸਹੀ ਸੀ ਕਿ ਬਾਬਾ ਜੀ ਗੁਰਿੰਦਰ ਸਿੰਘ ਢਿੱਲੋਂ ਜੀ ਬਿਲਕੁਲ ਠੀਕ ਠਾਕ ਨੇ। ਹਰ ਜਿਹੜਾ ਸਤਸੰਗ ਹੁੰਦਾ ਹੈ ਭੰਡਾਰੇ ਤੇ, ਇਸ ਜਿਹੜਾ ਐਤਵਾਰ ਵੀ ਸਤਸੰਗ ਹੈ ਅਤੇ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਸੰਗਤਾਂ ਇਹ ਇੱਥੇ ਪੁੱਜਣੀਆਂ ਸ਼ੁਰੂ ਹੋ ਜਾਂਦੀਆਂ ਨੇ। ਅਤੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਵੀ ਕੱਲ ਜਿਹੜਾ ਬਿਆਸ ਵਿੱਚ ਜੋ ਸੂਤਰਾਂ ਨੇ ਦੱਸਿਆ ਕਿ ਪਹੁੰਚ ਚੁੱਕੇ ਸਨ। ਅੱਜ ਸੂਤਰਾਂ ਦੇ ਹਵਾਲੇ ਨਾਲ ਪਤਾ ਲੱਗ ਰਿਹਾ ਕਿ ਚੰਡੀਗੜ੍ਹ ਵਿੱਚ ਬਾਬਾ ਜੀ ਦਾ ਜਿਹੜਾ ਘਰ ਹੈ, ਉੱਥੇ ਮੀਟਿੰਗ ਹੁੰਦੀ ਹੈ। ਇਹ ਕਿੱਥੇ ਮੀਟਿੰਗ ਹੋਈ, ਕਨਫਰਮ ਨਹੀਂ ਕਰ ਰਹੇ ਆਪਣੇ ਦਰਸ਼ਕਾਂ ਨੂੰ। ਸੰਭਾਵਨਾ ਹੈ ਕਿ ਚੰਡੀਗੜ੍ਹ ਵਿੱਚ ਮੀਟਿੰਗ ਹੁੰਦੀ ਹੈ ਅਤੇ ਉਸ ਮੀਟਿੰਗ ਤੋਂ ਜਿਹੜਾ ਬਾਅਦ ਇਹ ਫੈਸਲਾ ਲੈ ਲਿਆ ਜਾਂਦਾ ਹੈ। ਤੁਹਾਡਾ ਇਸ ਬਾਰੇ ਕੀ ਕਹਿਣਾ ਹੈ? ਆਪਣੀ ਰਾਏ ਵੀ ਜਿੱਥੇ ਸਾਂਝੀ ਜ਼ਰੂਰ ਕਰਨਾ, ਉੱਥੇ ਜਿਹੜੀ ਵੀ ਅਗਲੀ ਅਪਡੇਟ ਆਏਗੀ, ਬਾਬਾ ਜੀ ਕਦੋਂ ਡੇਰੇ ਪਹੁੰਚਦੇ ਨੇ, ਕਦੋਂ ਬਿਆਸ ਵਿਖੇ ਆਉਂਦੇ ਨੇ, ਕੀ ਗੱਲਬਾਤ ਹੁੰਦੀ ਹੈ, ਆਪਣੇ ਦਰਸ਼ਕਾਂ ਨਾਲ ਜਿਹੜਾ ਸਾਂਝੀ ਕਰਨ ਦੀ ਜਲਦ ਕੋਸ਼ਿਸ਼ ਕਰਾਂਗੇ। ਬਿਆਸ ਤੋਂ jagbani ਟੀਵੀ ਲਈ ਰੋਹਿਤ ਅਰੋੜਾ।